ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੋਪੀ ਕੋਲ ਪਹੁੰਚ ਚੁੱਕੇ ਆ। ਪਿੰਡ ਬਾਈ ਦਾ ਹੈਗਾ ਗੱਗੜਪਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਕਾਲਾ। ਦੇਖੋ ਅੱਜ ਵੀ ਨੇ ਕੋਈ 4-5 ਦੇ ਲਾਗੇ ਪਸ਼ੂ ਸੇਲ ਆ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਵਧੀਆ।
ਚਲੋ ਕਿਵੇਂ ਚੱਲਦਾ ਮੇਰਾ
ਹਾਂਜੀ, ਹੋਰ ਠੀਕ ਠਾਕ? ਵਧੀਆ, ਠੀਕ ਠਾਕ ਚੱਲਦਾ, ਵਧੀਆ। ਹਾਂ ਵਧੀਆ। ਹੋਰ ਠੀਕ ਠਾਕ?
ਬਸ ਠੀਕ ਹੈ ਜੀ।
ਹਾਂ, ਕਿੱਦਾਂ, ਠੀਕ ਠਾਕ?
ਹਲੋ ਘੋੜੀ ਘਾੜੀ ਰੱਖ ਲਈ ਬਾਈ ਜੀ।
ਘੋੜੀ ਆਹ ਲਈ ਹੋਣੀ, ਸੋਚ ਰਿਹਾ ਘੋੜੀ ਲਈ ਆ।
ਮੈਂ ਘੋੜੀਆਂ ਨਾ ਕਰਨ ਪਵਾ
ਘੋੜੀ ਦਾ ਮਿਲਦਾ ਨਫਾ ਦਾ, ਮੈਂ ਕਿਹਾ ਕੀ ਵੇਚਣੀ ਹੈ।
ਲਿਆ ਕਰੋ, ਘੋੜੀ ਘਾੜੀ ਲਿਆ ਕਰੋ।
ਮਿਲਦਾ ਘੋੜੀ ਦਾ 50,000 ਨਫਾ।
ਅੱਛਾ
ਹਾਂ, ਵਪਾਰੀ ਦਾ ਘੋੜੀਆਂ ਲੈਣ ਲੱਗ ਚੰਗੇ ਰਹਿਣਗੇ। ਹੈਂ, ਆਹੋ, ਨਹੀਂ ਕੋਈ ਗੱਲ ਨਹੀਂ, ਘੋੜੀ ਦਾ ਨਫਾ 50,000 ਦਿੰਦੀ ਉਹ।
ਹਾਂ ਨਹੀਂ, ਇਹ ਕਿਹੜੀ ਗੱਲ ਆ, ਹੌਲੀ ਲੈਣ ਬਦਲੀ ਚਲੋ ਕਿ ਨਹੀਂ। ਸੋਹਣੀ ਬਾਈ ਜੀ, ਸੋਹਣੀ ਹਨਾ।
ਹੈਂ, ਘੋੜੀ ਸੋਹਣੀ।
ਗੱਬਣ ਬਾਈ ਜੀ, ਗੱਬਣ
ਨਹੀਂ, ਗੱਭਣ ਨਹੀਂ ਬਣੀ, ਨਹੀਂ ਘੋੜੀ ਬਣਾਵਾਂਗੇ ਹੁਣ।
ਅੱਜ ਬਣਾ। ਠੀਕ ਹੈ, ਠੀਕ ਹੈ, ਚਲੋ
ਹਾਂ, ਬਣਾਈ ਨਹੀਂ, ਉਦੋਂ ਮਿਲਦੇ ਆ ਨਫੇ ਨੁਫੇ।
ਉਹ ਕੰਮ ਹੀ ਕਰਨਾ ਜੀ, ਮੱਝਾਂ ਕੀ ਜੋ ਗੱਡੀ।
ਹਾਂ, ਜਿਹੜਾ ਮਰਜ਼ੀ ਕਰ ਲੈ, ਕੋਈ ਗੱਲ ਨਹੀਂ ਤੇ ਜੇ ਕੋਈ ਆਦਮੀ ਦੇ ਘੋੜੀ ਸਾਂਭ ਲੂ, ਅੰਦਰ ਰੁਪਈਆ 50,000 ਮਿਲ ਜਾਂਦਾ ਵਾ।
ਹਾਂ ਹਾਂ ਬਜਾਏ ਮੇਰਾ ਕੈਮਰਾ ਘੁਮਾ ਦੇ ਮਾੜਾ ਜਿਹਾ।
ਹਾਂ, ਲੱਖ ਖੰਡ 50,000 ਮਿਲ ਜਾਂਦਾ ਵਾ।
ਹਾਂ ਬਹੁਤ ਸੋਹਣੀ ਘੋੜੀ ਆ।
ਘੋੜੀ ਬੜੀ ਚੰਗੀ। ਹਾਂ ਹਾਂ।
ਪਤਾ ਨਹੀਂ ਕਿਹੜੇ ਕਿਹੜੇ ਦੀ ਹੈ ਜੀ, ਪਤਾ ਨਹੀਂ ਕਿਹੜੇ ਦੀ ਆ।
ਹੈਂ, ਮਾਲਵਾੜੀ।
ਮਾਂ ਨਹੀਂ ਹੈ ਨਾ, ਮਾਰਵਾੜੀ ਆ।
ਹਾਂ, ਪਤਾ ਨਹੀਂ ਹੁਣ, ਮੈਂ ਪੱਕਾ ਨਹੀਂ ਪਤਾ, ਮੈਂ ਤਾਂ ਇਦਾਂ ਲਈ ਆ ਜੀ।
ਇਹਦੇ ਪਿਓ ਪੂਤ ਨਹੀਂ ਪਤਾ। ਚਲੋ
ਹਾਂ, ਕੁਛ ਨਹੀਂ ਕਹਿ ਸਕਦੇ।
ਹੁਣ ਵੇਚਣੀ ਕਿ ਨਹੀਂ?
ਨਾ ਨਾ, ਹੁਣ ਨਹੀਂ ਵੇਚਣੀ, ਮੁੰਡਾ ਨਹੀਂ ਵੇਚਣ ਦਿੰਦਾ, ਮੁੰਡਾ ਨਹੀਂ ਵੇਚਣ ਦਿੰਦਾ।
ਚਲੋ ਕੋਈ ਨਹੀਂ, ਆ ਜਾਓ। ਤੇ ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਚਾਰ ਹੀ ਆ ਮੱਝਾਂ ਵੇਖੀਆਂ ਵਿੱਚੋਂ ਕੁਛ ਤੇ ਕੱਲ ਪਰਸੋਂ ਕੁਛ ਵੇਖੀਆਂ।
ਆ ਜਾਓ ਫਿਰ। ਇਹ ਸੂਈ ਆ, ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਸੂਈ ਝੋਟੀ ਹੈ, ਸੂਈ ਇਹ 10-12 ਦਿਨਾਂ ਦੀ ਹੈਗੀ ਆ।
ਅੱਛਾ ਠੀਕ ਆ।
ਹਾਂਜੀ, ਮਗਰ ਤੇਰੇ ਕੱਟਾ ਵਾ। ਦੁੱਧ ਝੋਟੀ ਕੋ 12 ਕਿਲੋ ਹੈਗਾ, ਚੱਡਾ ਤੇ ਚਲੋ ਥੱਬਾ ਨਹੀਂ ਮੰਨਦੀ, ਤਾਂ ਦੁੱਧ ਨੂੰ ਖਰੀ ਆ, ਕੋਈ ਦੁੱਧ ਨੂੰ ਬਹੁਤ ਚੰਗੀ, ਚੋਣ ਚਾਣ ਬਾਹਲਾ ਚੰਗਾ।
ਹਾਂਜੀ ਹਾਂਜੀ। ਤੇ ਕੱਟਾ ਮਗਰ ਆ ਗਿਆ ਨਾ ਜੀ।
ਹਾਂ, ਮਗਰ ਕੱਟਾ।
ਲਓ ਜੀ, ਆ ਜਾਓ ਆ ਜਾਓ।
ਹਾਂ, ਜਵਾਬ ਪਸਮਾਨ ਦੀ ਬਾਹਲੀ ਚੰਗੀ ਆ। ਨਾੜਾਂ ਨੂੜਾਂ ਝੋਟੀ ਦੀਆਂ ਬੜੀਆਂ, ਕੋਈ ਗੱਲਾਂ ਨਹੀਂ, ਵੇਖ ਕੇ ਦੁੱਧ ਵਾਲੀਆਂ।
ਠੀਕ ਹੈ, ਨਹੀਂ ਨਹੀਂ ਠੀਕ ਹੈ ਭਾਜੀ, ਠੀਕ ਲੈ ਚਲੋ,
ਹਾਂ, ਹਨਾ, ਉਹਦਾ ਬਹੁਤ ਖਰੀ ਆ, ਕੋਈ ਗੱਲ ਨਹੀਂ, ਝੋਟੀ ਸਰੀਰ ਸਰੀਰ ਬੜਾ ਵੇ।
ਲਾ ਲਓ ਲਾ ਲਓ, ਕੋਈ ਨਹੀਂ ਲਾ ਲਓ। ਕਈ ਅਗਲਾ ਸੋਚਣਾ ਕਿ ਲਿੱਸੀ ਹੈ, ਲਿੱਸੀ ਨਹੀਂ, ਰਾਜੀ ਬਾਜੀ ਹੈ ਝੋਟੀ।
ਨਹੀਂ, ਲਿੱਸੀ ਨਹੀਂ, ਝੋਟੀ ਬਹੁਤ ਜ਼ਿਆਦਾ ਚੰਗੀ ਆ, ਕੋਈ ਗੱਲ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ।
ਚੋਣ ਚਾਣ ਵੀ ਇਦਾਂ ਦਾ ਕੋਈ ਗੱਲ ਨਹੀਂ, ਵਧੀਆ ਵਾ।
ਚਲੋ
ਥਣ ਥੁਣ ਦੀ ਬੜੇ ਦੂਰੇ ਦੀ ਆ।
ਹਾਂਜੀ ਬਾਈ ਜੀ ਫਿਰ
ਹਾਂ, ਸਹੀ ਪਾ ਦਈਏ।
ਜਾਣ ਦਿਓ,
ਇੱਕ ਵੀਹ ਦੀ ਪਾਉਣੀ ਸੀ, ਚੱਲ ਇੱਕ 18 ਦੇ ਦਈਏ,
ਕਰ ਦੋ ਹੋਰ ਮਾਨ ਦੋ।
ਚੱਲ 17 ਦੇ ਦਈਏ, ਠੀਕ ਆ।
ਚਲੋ ਜਾਣ ਦਿਓ, ਠੀਕ ਹੈ
ਹਾਂ, ਝੋਟੀ ਬੜੀ ਚੰਗੀ ਆ, ਦੁੱਧ 11 ਮੈਂ ਮਿੰਤੀ ਦਾ ਭਾਵੇਂ ਜਿਹੜਾ ਮਰਜ਼ੀ ਦੇ ਚੋ ਕੇ ਖੜੇ, ਜਿਹੜਾ ਮਰਜ਼ੀ ਲਵੇ, ਚੋਣ ਚਾਣ ਬੜੀ ਨੰਬਰ।
ਬਸ ਠੀਕ ਹੈ, ਠੀਕ ਹੈ ਜੀ। ਇਹ ਗੱਭਣ
ਹਾਂਜੀ, ਇਹ ਝੋਟੀ ਗੱਭਣ,
ਆ, ਝੋਟੀ ਗੱਭਣ, ਠੀਕ ਆ।
ਇਹ ਦੂਜਾ ਸੂਆ ਝੋਟੀ ਗੱਭਣ।
ਹੋ 1.17 ਦੀ ਆਹ ਜੀ।
ਹਾਂ,
ਕਿੰਨੇ ਟਾਈਮ ਲਊਗੀ?
ਇਹ ਜਿਹੜੀ ਇਹਨੇ ਦਿਨ ਹਫ਼ਤਾ ਕੁ ਲੈ ਹੀ ਜਾਣਾ ਹੋਣਾ, ਹਫ਼ਤੇ ਤੋਂ ਅੰਦਰ ਅੰਦਰ ਹੀ ਆ, ਜ਼ਿਆਦਾ ਨਹੀਂ ਆ।
ਝੋਟੀ ਵੇਖ ਲਓ ਕਿੰਨੀ ਸਾਫ ਹੈ ਨਾ ਬਾਈ ਜੀ।
ਝੋਟੀ ਬਹੁਤ ਚੰਗੀ ਹੈ, ਟਿੱਪਣ ਤੁੱਪਣ ਬੜੀ ਖਰੀ ਆ, ਬਾਣੀ ਬੁਣੀ ਬਹੁਤ ਜ਼ਿਆਦੀ ਆ, ਬਣੂ ਅਜੇ ਬੜੀ।
ਹੂੰ ਹੂੰ ਤਾਂ ਹੀ ਨਾ ਮੁੱਲ ਤੁਸੀਂ 50-50 ਹਜ਼ਾਰ ਹੀ ਕਰਨਾ, ਮੈਨੂੰ ਪਤਾ
ਲੈ, ਹੁਣ ਕੁੜੇ 50 ਵਾਲਾ ਜ਼ਮਾਨਾ ਹੀ ਚੱਲ ਗਿਆ, ਨਹੀਂ ਤੇ ਜ਼ਮਾਨਾ ਤੇ ਹੈਗਾ ਸੀ, ਹੁਣ ਤੇ 2-2.5 ਲੱਖ ਵਾਲਾ ਜ਼ਮਾਨਾ ਆ ਗਿਆ, ਹੁਣ 2-2.5 ਵਾਲਾ ਹੀ ਆ ਗਿਆ ਹੁਣ ਤੇ।
ਹੈ ਜੀ। ਇਹ 2.5 ਲੱਖ ਲਾਣਾ, ਉਹ ਤੋਕੜੇ ਲੱਖ ਲੱਖ ਦੇ ਵਿੱਚ ਹੀ ਇਹਨਾਂ
ਆਹ ਲੱਖ ਲੱਖ ਨੂੰ ਟੋਕਣ ਦੀ ਕੀ ਕਿਸੇ ਨੇ ਲੈ ਲੈਣਾ, ਵੇਚ ਲੈਣਾ ਹੈ।
ਟਾਈਮ ਹੀ ਬੜਾ ਗਾਂਹ ਚਲੀ ਜਾਂਦਾ ਨਾ ਜੀ।
ਕੰਮ ਤੇ ਗਾਂਹ ਵਧੀ ਜਾਂਦਾ ਕਿ ਦਿਨੋਂ ਦਿਨ ਹੀ ਵਧੀ ਜਾਂਦਾ।
ਹੂੰ ਤੇ ਬਾਈ ਜੀ ਦੀ ਕੀਮਤ ਆ
ਇਹਦੀ ਇਹ 1.10 ਦੀ ਦੇ ਦਾਂਗੇ।
1,10,000।
ਹਾਂਜੀ, 1.10 ਦੇ ਦਾਂਗੇ।
ਠੀਕ ਆ।
ਹਾਂ, ਛੋਟ ਕਰ ਦਾਂਗੇ 500, ਕੋਈ ਨਹੀਂ।
ਤੇ ਆਹ ਜੀ?
ਬਹੁਤ ਚੰਗੀ ਹੈ ਝੋਟੀ।
ਨਹੀਂ, ਬਹੁਤ ਸੋਹਣੀ ਝੋਟੀ ਹੈ।
ਬਹੁਤ ਝੋਟੀ, ਥਣ ਥੁਣ ਥਣ ਗਾੜੀਆਂ ਥਣ ਥੁਣ ਦੋਹਰੇ ਦੀ ਆ ਤੇ ਪੰਤ ਬੜੀ ਖਰੀ ਆ, ਕੋਈ ਗੱਲ ਨਹੀਂ।
ਪੋਲੀ ਪੋਲੀ ਹੋਣਾ ਨਾ। ਤੇ ਆਹ?
ਇਹ ਗੱਭਣ ਆ ਵੱਛੀ।
ਇਹ ਗੱਭਣ।
ਹਾਂ, ਵੱਛੀ।
ਤੋਰੋ ਜੀ ਇਹ ਵੀ।
10-12 ਦਿਨ ਲੈਂਦੀ ਆ।
ਲਓ ਜੀ, ਗੱਭਣ ਵੈੜ ਹੈ ਜੀ। ਤੇ ਬਾਈ ਜੀ, ਦੁੱਧ ਕਿੰਨਾ ਕਰੂ ਫਿਰ ਇਹ?
ਇਹ 14-15 ਤੇ ਸੌਖਾ ਦੇਈ ਜੂ।
ਹਾਂ, ਠੀਕ ਹੈ। ਕ੍ਰੋਸ ਟਾਈਪ ਹੈ, ਗਰਮੀ ਵਾਲੇ।
15 ਸੌਖਾ ਦੇਈ ਜੂ।
ਗਰਮੀ ਵਾਲੇ ਵੈੜ
ਥਣ ਥੁਣ ਬੜੇ ਚੰਗੇ ਦੀ ਆ, ਠੰਡੀ ਠੁੰਡੀ ਆ।
ਹੂੰ ਹੂੰ ਆ ਜਾਓ।
ਵਧੀਆ ਵਾ, ਠੰਡੀ ਆ, ਕੋਈ ਗੱਲ ਨਹੀਂ, ਭਾਵੇਂ ਜਿੱਦਾਂ ਮਰਜ਼ੀ ਇਦਾਂ ਹੱਥ ਫੇਰ ਕੇ ਬੈਠਾ ਰਹੇ, ਜਿੱਦਾਂ ਮਰਜ਼ੀ ਮੈਂ ਘੰਟਾ ਹੱਥ ਫੇਰੀ ਜਾਏ, ਕੋਈ ਸੀਲ ਆ, ਠੰਡੀ ਆ।
ਹਾਂ, ਨਹੀਂ, ਠੀਕ ਹੈ ਜੀ। ਇਹਦੀ ਬਾਈ ਜੀ ਫਿਰ ਕੀਮਤ?
ਉਦਾਂ ਤੇ 60,000 ਦੀ ਆ।
ਹਾਂਜੀ।
ਚੱਲ 55 ਦੀ ਦੇ ਦਾਂਗੇ ਆਪਾਂ।
ਚਲੋ।
ਠੀਕ ਆ।
ਠੀਕ ਹੈ।
ਹਾਂ, 55 ਦੀ।
ਜਾਨ। ਤੇ ਆ ਜਰਸੀ?
ਜਰਸੀ ਸੂਈ ਆ।
ਹਾਂਜੀ।
ਬੱਚਾ ਤੇ ਨਹੀਂ ਜਰਸੀ ਦਾ ਹੈਗਾ।
ਹੈ ਨੀਗਾ?
ਨਹੀਂ ਤੇ ਪਰ ਮੈਂ ਤਾਂ ਸਵੇਰੇ ਚੋ ਕੇ ਤੇ ਲਿਆਂਦੀ ਚੋ ਕੇ, ਮੇਰਾ ਤਾਂ ਇਰਾਦਾ ਨਹੀਂ ਹੁਣ ਅੱਜ ਹੀ ਦੁੱਧ 10 ਕਿਲੋ ਹੈਗਾ।
ਵੈੜ ਵੇ, ਨਸਲ। ਅੱਛਾ ਜੀ।
ਹਾਂ, ਚੋਈ ਆ, ਸਵੇਰੇ ਲਿਆਂਦੀ ਆ।
ਪਹਿਲੇ ਸੂਏ ਹੋਣੀ ਜੀ?
ਪਹਿਲੇ ਦੋਂਦੀ ਹੈ, ਚੌਗੀ ਦੇ ਦੰਦ ਤੋੜੇ ਆ। ਲੈ ਜਾ, ਦੋਂਦੀ ਆ।
ਲਓ ਜੀ, ਦੋਂਦੀ ਵੈੜ ਆ।
ਦੋਂਦੀ।
ਤੇ 10 ਕਿਲੋ ਦੁੱਧ ਹੈਗਾ ਵੈੜ ਤੇ ਵੇਖੋ ਸੋਹਣੀ ਕਿੰਨੀ ਵੈੜ। ਗੱਭਣ ਤਾਂ ਨਹੀਂ ਬਾਈ ਜੀ ਗਾਂ?
ਹੈ ਨਹੀਂ, ਹਜੇ ਨਹੀਂ, ਇਹ ਤੇ ਸੂਈ ਮਹੀਨੇ ਸਵਾ ਮਹੀਨੇ।
ਅੱਛਾ, ਮਹੀਨੇ ਸਵਾ ਮਹੀਨੇ ਸੂਈ ਆ।
ਮਹੀਨੇ ਸਵਾ ਮਹੀਨੇ ਦੀ, ਲੰਮੀ ਲਾਈਨ ਲਈ ਡਰਦੀ ਹੈ, ਲੈ ਜਾ। ਹਾਂ,
ਨਸਲ ਵੇਖ ਲਓ ਕਿੰਨੀ ਵੈੜ।
ਨਸਲ ਬੜੀ ਆ, ਬਰੀਡ ਬੜੀ ਆ, ਉਮਰ ਬੜੀ ਚੰਗੀ ਆ, ਬੱਚਾ ਹੀ ਆ।
ਹੂੰ, ਬੱਚਾ ਹੀ ਹੈ ਜੀ।
ਹਾਂ, ਬੱਚਾ ਹੀ।
ਤੇ ਬਾਈ ਜੀ ਫਿਰ ਕੀਮਤ ਇਹਦੀ?
ਕੀਮਤ ਇਹਦੀ ਆਪਾਂ ਥੱਲੀ ਜ਼ਿਆਦੀ ਨਹੀਂ ਪਾਉਣੀ।
ਹਾਂਜੀ।
ਉਦਾਂ ਭਾਵੇਂ ਜੋ ਮਰਜ਼ੀ ਕਰੇ, 35 ਦੀ ਦੇ ਦਾਂਗੇ। ਠੀਕ ਆ?
ਚਲੋ।
35 ਦੇ ਦਾਂਗੇ।
ਠੀਕ ਹੈ, ਜਾਨ ਬਸ ਠੀਕ।
ਕੋਈ ਜ਼ਿਆਦਾ ਨਹੀਂ, ਆਪਾਂ ਵੱਛੀ ਬਹੁਤ ਚੰਗੀ, ਉਮਰ ਬੜੀ ਚੰਗੀ ਆ।
ਹਾਂਜੀ।
ਜਿਹੜਾ ਲੈ ਜੂ ਯਾਦ ਕਰੂਗਾ।
ਚਲੋ, ਤੇ ਆਹੀ ਹੈ ਜੀ?
ਹਾਂਜੀ, ਇਹੋ ਹੀ ਚਾਰੇ ਆ ਜੀ।
ਲਓ ਜੀ, ਆਹੀ ਪਸ਼ੂ ਸੇਲ ਆ, ਚਾਰ ਪਸ਼ੂ ਆ, ਦੋ ਵੈੜਾਂ ਤੇ ਦੋ ਝੋਟੀਆਂ।
ਹਾਂਜੀ।
ਬਾਕੀ ਇੱਥੇ ਆ ਕੇ ਆਦਾ ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਚੁਆਈ ਕਰੇ, ਚੁਆਈ ਕਰਕੇ ਆਪਣਾ ਪਸੰਦ ਕਰੇ ਖੜੇ।
ਹਾਂਜੀ।
ਜਿਹੜਾ ਚੁਆਈ ਕਰਕੇ ਲੈਣਾ ਉਹਨਾਂ ਦੇ ਉਲਾਮਾ ਬਣਦਾ ਨਹੀਂ।
ਬਿਲਕੁਲ, ਬਾਕੀ ਇਹਦੇ ਘਰ ਵੀ ਦੋ ਤਿੰਨ
ਸੰਦੀਪ ਜੀ, ਤੈਨੂੰ ਪਤਾ ਹੀ ਆ। ਜਿਹੜਾ ਚੋ ਕੇ ਆਪਣਾ ਦੋ ਡੰਗ ਚੋਵੇ, ਇੱਕ ਚੋਵੇ, ਜਿੱਦਾਂ ਮਰਜ਼ੀ ਚੋ ਕੇ ਖੜੇ।
ਮੈਂ ਕਿਹਾ ਘਰ ਵੀ ਦੋ ਦਿਨ ਮੁੜਨ ਦੀ ਲੋੜ ਨਹੀਂ।
ਹੈਂ, ਨਾ ਨਾ, ਕੋਈ ਗੱਲ ਨਹੀਂ। ਤਿੰਨ ਚਾਰ ਉੱਧਰ ਜਦੋਂ ਮਰਜ਼ੀ ਮਾਲ ਲਵੇ, ਮਾਲ ਵਾਧੂ ਆ।
ਇੱਥੋਂ ਨਹੀਂ ਉੱਧਰ, ਉੱਧਰ ਨਹੀਂ ਉੱਧਰ। ਮਾਲ ਵਾਧੂ।
ਮਾਲ ਦੀ ਨਹੀਂ ਕੋਈ ਗੱਲ। ਇਹ ਵੀ ਮੈਂ ਕੱਲ ਪਰਸੋਂ ਵੇਚਤੀਆਂ, ਮੈਂ ਚੱਲ ਚਾਰ ਕੇ ਚਲਾ ਚਾਰ ਕੀ ਪਾ ਹਾਂਜੀ, ਮੈਂ ਇੰਨੀ ਕੀ ਪਾਣੇ, ਹੋਰ ਕੀ ਆ।
ਬਿਲਕੁਲ ਜੀ, ਬਿਲਕੁਲ। ਬੋਲੋ ਨੰਬਰ ਬਾਈ ਜੀ ਫਿਰ।
ਨੰਬਰ 98780 55380, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।